ਕਿਵੇਂ ਲੱਗੀ ਤੁਹਾਨੂੰ?
बहुत अच्छी लगी मूवी। हमारा पूरा स्कूल दिखाया है इस मूवी के अंदर, स्मार्ट वंडर स्कूल। हम उसी में काम करती हूँ एज स्पेशल एजुकेटर, तो मेरे को बहुत अच्छा लगा अपने स्कूल को यहाँ पर मूवी में देखते हुए। एंड
ਸਟੋਰੀ ਦਾ ਕੋਈ ਨਾ ਕੋਈ ਮੋਰਲ ਹਮੇਸ਼ਾ ਨਿਕਲਦਾ ਹੈ ਨਾ, ਸੋ ਫਿਲਮ ਦਾ ਕੀ ਮੋਰਲ ਨਿਕਲਿਆ?
मॉरल मेरे हिसाब से यही कि रिलेशनशिप स्ट्रांग होने चाहिए। अ, अगर अच्छा रिलेशन हो आपका तो कितना हेल्प एंड सपोर्ट आपको वहीं से मिल जाता है mostly, right? That was a good thing. Then success के पीछे काम करना है तो consistency and perseverance is key for that. ऐसे सक्सेस नहीं मिलता अगर आप छोड़ दो काम अपना। That is a major moral जो हमें यहाँ पे देखने को मिला। एंड मूवी मेरे को बहुत अच्छी लगी because उसमें स्टोरी लाइन जो थी, it was something relatable, क्योंकि मेरा प्रोफेशन भी ऐसा ही है कि मैं बच्चों से डील करती हूँ, स्पेशल बच्चों से डील करती हूँ और ऐसे बच्चे हम देखते हैं, डेली देखते हैं, तो क्या गुजरती है पेरेंट्स पे, कितना मुश्किल होता है डील करना। मेरे को अपने दिन याद आ गया कि कैसे हम काम करते हैं बच्चों के साथ, तो मेरे को वो थोड़ा सा अपने अपने साथ रिलेटेबल लगा। That was a good thing.
ਸੋ ਕੋਈ ਨਾ ਕੋਈ ਬੱਚਿਆਂ ਦੇ ਨਾਲ ਮੈਮਰੀ ਹੁੰਦੀ ਹੈ, ਹੈ ਨਾ? ਹਮੇਸ਼ਾ ਟੀਚਰ ਨੂੰ ਉਹ ਮੈਮਰੀ ਯਾਦ ਹੁੰਦੀ ਹੈ। ਕਿਆ ਤੁਹਾਡੇ ਸਕੂਲ ਦੇ ਵਿੱਚ ਕਿਸੇ ਬੱਚੇ ਦੇ ਨਾਲ ਉਦਾਂ ਦੀ ਮੈਮਰੀ ਹੋਈ ਹੋਵੇ?
मेरा देखो, मैं स्पेशल एजुकेटर हूँ, मैं स्पेशल बच्चों डील करती हूँ जिनको मेंटल इश्यूज होते हैं। मेरे को एक बच्चा याद है, जैसे वो बहुत पहले डल था, उसको याद नहीं रहता था कुछ चीज़ें, पढ़ाई में बहुत स्लो था, नहीं समझ में आता था कुछ पढ़ना, रीड नहीं कर पाता था। धीरे धीरे जब उसमें काम किया मैंने तो उस पर अब वो बच्चा इतना अच्छा कर रहा है। वो अभी सेकंड क्लास में ये बच्चा, शिव्या मेरी एक है स्टूडेंट है, बहुत अच्छा काम कर रही है, बहुत अच्छे से पढ़ रही है, उसमें स्कोर्स अच्छे आ रहे हैं, परफॉर्मेंस अच्छी हो गई इस एग्जाम में। एंड पेरेंट्स का भी बिलीफ मेरे पे थोड़ा फर्म हो गया है कि अब आप जो कर रहे हैं वो अच्छा कर रहे हैं। तो that is what I like, मतलब मेरे को बहुत अच्छा लगता है, उसकी मेरे को हमेशा याद आती है।
ਸੋ ਕਿੰਨੇ ਸਟਾਰ ਦੇਣਾ ਚਾਹੋਗੇ five out of?
uh, मैं फोर पॉइंट फाइव देना चाहूँगी। बस मूवी थोड़ी स्लो लगी और लंबी खिंच गई है movie, that is the only thing. बाकी तो मूवी का स्टोरी लाइन बहुत अच्छा, एक्टिंग बहुत अच्छी थी सभी।
Thank you ma'am, thank you so much.
ਬਹੁਤ ਵਧੀਆ ਸੀ, ਟੀਨੇਜਰ ਵਾਸਤੇ ਬਹੁਤ ਜ਼ਿਆਦਾ ਇਨਸਪਾਇਰਿੰਗ ਸੀਗੀ ਮੂਵੀ। ਐਕਸਪੈਕਟੇਸ਼ਨਸ ਤੋਂ ਬਾਹਰ ਸੀ, ਸੋਚਿਆ ਨਹੀਂ ਸੀ ਇੰਨੀ ਵਧੀਆ ਹੋਏਗੀ, ਪਰ ਬਹੁਤ ਵਧੀਆ ਸੀ।
ਸੋ ਕਿਹੜਾ ਖਾਸ ਸੀਨ ਤੁਹਾਨੂੰ ਵਧੀਆ ਲੱਗਿਆ ਹੋਵੇ?
ਜਿਵੇਂ ਐਂਡਿੰਗ ਉਹਨਾਂ ਨੇ ਕੀਤੀ ਹੈ ਨਾ, ਪਹਿਲੇ ਤਾਂ ਲੱਗ ਰਿਹਾ ਸੈਡ ਐਂਡਿੰਗ ਹੋਏਗੀ ਵਗੈਰਾ, ਬਟ ਇਹ ਤਾਂ ਬਿਲਕੁਲ ਹੀ ਅਲੱਗ ਸੀਗੀ, ਯੂਨੀਕ ਫਿਲਮ ਸੀ ਬਹੁਤ।
ਸੋ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਅੱਛੀ ਸੀਗੀ ਸਟੋਰੀ। ਐਂਡ ਜਿਹੜਾ ਜਿਵੇਂ ਤੁਸੀਂ ਕਹਿ ਰਹੇ ਹੋ, ਫੇਵਰੇਟ ਸੀਨ ਸੀਗਾ ਜਿਹੜਾ ਫਾਈਟ ਦਾ ਸੀਗਾ, ਜਿਵੇਂ ਉਹਨਾਂ ਨੇ ਓਵਰਕਮ ਕੀਤਾ ਤੇ ਗਿਰ ਕੇ ਫਿਰ ਉੱਠੇ ਤੇ ਫਿਰ ਆਪਣੇ ਬੇਟੇ ਵਾਸਤੇ ਕੀਤਾ ਜੋ ਸੈਕਰੀਫਾਈਸ, it was wonderful. ਬਿਲਕੁਲ ਮਜ਼ਾ ਆ ਗਿਆ ਦੇਖ।
ਸੋ ਤੇ ਫਾਦਰ ਤੇ ਸਨ ਦੀ ਜੋੜੀ ਬਾਰੇ ਵੀ ਬਹੁਤ ਅੱਛਾ ਦਿਖਾਇਆ ਗਿਆ ਹੈ ਨਾ। ਸੋ ਅ, ਤੁਸੀਂ ਤਾਂ ਇੱਕ ਡਾਟਰ ਹੋ, ਹੈ ਨਾ? ਡਾਟਰ ਔਰ ਫਾਦਰ ਦੀ ਅ, ਕਿਵੇਂ ਦੀ ਬੌਂਡਿੰਗ ਹੈ ਤੁਹਾਡੀ?
ਬਹੁਤ ਅੱਛੀ। I love my father. ਬਸ ਉਹਨਾਂ ਦੇ ਇਸ ਦੇ ਨਾਲ ਨਾ ਮੂਵੀ ਦੇਖਣ ਕੇ ਦੇਖ ਕੇ ਮੈਂ ਮੇਰੇ ਜੋ ਰਿਸਪੈਕਟ ਹੈ ਉਹਨਾਂ ਵਾਸਤੇ, ਮੇਰੇ ਫਾਦਰ ਵਾਸਤੇ, ਉਹ ਜ਼ਿਆਦਾ ਵਧੀ ਹੈ। ਐਂਡ ਕਿਵੇਂ ਉਹਨਾਂ ਨੇ ਵੀ ਮੇਰੇ ਵਾਸਤੇ ਸੈਕਰੀਫਾਈਸ ਕੀਤਾ ਹੋਣਾ ਹੈ ਕਾਫੀ ਜਗ੍ਹਾ ਤੇ ਐਂਡ
ਸੋ ਲੱਗਦਾ ਨਾ ਕਾ- ਕਾਫੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਹਮੇਸ਼ਾ ਕੀ ਹੁੰਦਾ ਕਿ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਸਾਡੇ ਫਾਦਰ ਕੋਲ ਬਹੁਤ ਜ਼ਿਆਦਾ ਪੈਸਾ ਹੈ, ਬਟ ਉਹ ਪਿੱਛੋਂ ਕਿਵੇਂ ਕਰਕੇ ਆਂਦਾ, ਕੀ ਸਟਰਗਲ ਕੀਤਾ ਹੁੰਦਾ, ਸ਼ਾਇਦ ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ।
ਉਹ ਸਾਰਾ ਅਸੀਂ ਇਸ ਮੂਵੀ ਦੇਖ ਕੇ ਰਿਅਲਾਈਜ਼ ਕੀਤਾ ਕਿ ਕਿਵੇਂ ਆਪਣੇ ਸੈਕਰੀਫਾਈਸਸ ਕਰਦੇ ਆ ਸਾਡੇ ਪੇਰੈਂਟਸ ਸਾਡੀ ਖੁਸ਼ੀਆਂ ਵਾਸਤੇ, ਸਾਡੇ ਕਰੀਅਰ ਵਾਸਤੇ।
ਇਵਨ ਲਾਈਕ ਰੋਣਾ ਵੀ ਆਇਆ ਸੀਗਾ ਵਿੱਚ ਦੇ ਜੋ ਸੀਨਸ ਵਿੱਚ ਕਿ you know ਅਸੀਂ ਆਪਣੇ ਫਾਦਰ ਨੂੰ ਇਮੇਜਿਨ ਕਰਦੇ ਹਾਂ ਪੁਆਇੰਟ ਆਫ ਟਾਈਮ ਤੇ।
ਸੋ ਕਿਹੜੀ ਅਜਿਹੀ ਸਕੂਲ ਦੀ ਯਾਦ ਹੈ, ਕਈ ਵਾਰ ਕੋਈ ਮੈਮਰੀਜ਼ ਹੁੰਦੀਆਂ ਹੈ ਨਾ ਜਿਹੜੀਆਂ ਮਤਲਬ ਅ, ਤੁਹਾਨੂੰ ਡਿਚ ਕਰਦੀਆਂ ਹੋਣ ਜਾਂ ਕੋਈ ਸਟੂਡੈਂਟਸ ਡਿਚ ਕਰਦੇ ਹੋਣ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ, ਕੋਈ ਹੈ ਇਦਾਂ ਦੀ?
ਹਮ ਕਿ ਮੈਂ ਬਹੁਤ ਘੱਟ ਬੋਲਦੀ ਸੀਗੀ ਐਂਡ ਬੱਚੇ ਕਹਿੰਦੇ ਸੀ ਕਿ ਤੂੰ ਬੋਲਦੀ ਨਹੀਂ ਹੈ, ਇਹ ਉਹ ਹੈ, ਐਂਡ ਪਾਪਾ ਫਿਰ ਜਾਂਦੇ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਕਿ ਹਾਂ, ਤੁਸੀਂ ਇਹਨੂੰ ਕਿਉਂ ਬੋਲਦੇ ਹੋ, ਐਂਡ it was like ਔਰ ਉਹ ਜਿਹੜੀ ਮੂਵੀ ਹੈ ਉਹਨੇ ਕਿੰਨਾ ਅੱਛਾ ਰਿਪਰੈਜ਼ੈਂਟ ਕੀਤਾ, ਉਹਨੇ ਬੁਲਿੰਗ ਨੂੰ ਵੀ ਈਵਨ ਇੰਡੀਕੇਟ ਕੀਤਾ ਹੈ ਕਿਵੇਂ ਓਵਰਕਮ ਕਰਦਾ ਹੈ ਬੱਚਾ।
ਬਹੁਤ ਵਧੀਆ ਸੀ, ਫਾਈਵ ਔਨ ਫਾਈਵ ਰੇਟਿੰਗ। ਸਭ ਨੂੰ ਦੇਖਣ ਆਉਣਾ ਚਾਹੀਦਾ, ਸਪੈਸ਼ਲੀ ਟੀਨੇਜਰਸ ਵਾਸਤੇ ਤਾਂ ਬਹੁਤ ਵਧੀਆ ਹੈ, ਆਪਣੇ ਬੱਚਿਆਂ, ਫੈਮਿਲੀ ਵਾਸਤੇ, ਫੈਮਿਲੀ ਮੂਵੀ ਵਾਸਤੇ ਤਾਂ ਬੈਸਟ।
ਜੀ, ਬਹੁਤ ਅੱਛੀ ਲੱਗੀ ਫਿਲਮ। ਮੈਂ ਇਹ ਇੱਕੋ ਹੀ ਗੱਲ ਬਾਰ-ਬਾਰ ਕਹਿੰਦਾ ਕਿ ਮੈਨੂੰ ਅ, ਅ, ਪੂਰੀ ਪੋਜ਼ਿਟਿਵ ਕਰਕੇ ਜਾਂਦੀ ਹੈ। ਲਾਸਟ ਤੇ ਫਿਲਮ ਬਹੁਤ ਪੋਜ਼ਿਟਿਵ ਕਰਕੇ ਜਾਂਦੀ ਹੈ ਤੇ ਅ, ਪਰਿਵਾਰਕ ਫਿਲਮ ਲੱਗੀ ਤੇ ਜਿਹੜਾ ਇੱਕ ਜਿਹੜਾ ਮਸਾਲਾ ਪਾਇਆ ਨਾਲ ਫਿਲਮ ਦੇ ਵਿੱਚ ਵੀ, ਇੱਕ ਇੱਕ ਫੈਮਿਲੀ ਮੈਨ ਬੰਦਾ ਤੇ ਉਹਦੇ ਆਪਣੇ ਸੁਪਨੇ ਵੀ ਨੇ, ਉਹ ਸੁਪਨੇ ਪੂਰੇ ਕਰਨ ਲਈ ਵੀ ਆਪਣੇ ਹੰਭੜਾ ਮਾਰਦਾ ਤੇ ਨਾਲ ਦੀ ਨਾਲ ਆਪਣੇ ਇੱਕ ਫੈਮਿਲੀ ਮੈਨ ਹੁੰਦੇ ਹੋਏ ਪਿਓ ਦੀ ਜ਼ਿੰਮੇਵਾਰੀਆਂ, ਘਰ ਵਾਲੇ ਦੀ ਜ਼ਿੰਮੇਵਾਰੀ, ਇੱਕ ਮਾਂ ਦਾ ਪੁੱਤ ਹੋਣ ਦੀ ਜ਼ਿੰਮੇਵਾਰੀ, ਉਹ ਵੀ ਬਖੂਬੀ ਨਿਭਾਉਂਦਾ। ਤੇ ਉਹਨੂੰ ਇਹ ਨਿਭਾਉਂਦੇ ਹੋਏ ਕੀ ਕੀ ਅ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਮੈਨੂੰ ਤਾਂ ਬਖੂਬੀ ਫਿਲਮ ਦੇ ਵਿੱਚ ਬਹੁਤ ਸੋਹਣਾ ਤਰੀਕੇ ਨਾਲ ਦਿਖਾਇਆ।
ਸੋ ਡਾਇਰੈਕਸ਼ਨ ਔਰ ਅ, ਬ- ਉਹਦੇ ਬਾਰੇ ਕੀ ਕਹੋਗੇ, ਡਾਇਰੈਕਸ਼ਨ?
ਤੇ ਡਾਇਰੈਕਸ਼ਨ ਮੈਨੂੰ ਬਹੁਤ ਅੱਛੀ ਲੱਗੀ ਤੇ ਡਾਇਲੋਗ ਵੀ ਅੱਛੇ ਸੀਗੇ ਤੇ ਸੰਗੀਤ ਬਹੁਤ ਅੱਛਾ ਸੀਗਾ ਤੇ ਐਕਟ ਐਕਟ ਦੇ ਵਿੱਚੋਂ ਮੈਨੂੰ ਜਿਹੜਾ ਬੱਚਾ ਸੀ ਏਕਮ ਦਾ ਜਿਹੜਾ ਕਰੈਕਟਰ ਕਰਦਾ ਸੀ, ਬੱਚੇ ਦਾ ਬਹੁਤ ਸੋਹਣਾ ਕਰੈਕਟਰ ਸੀ, ਬਹੁਤ ਅੱਛਾ ਨਿਭਾਇਆ। ਬਾਕੀ ਦੇ ਸੀਨੀਅਰ ਆਰਟਿਸਟ ਹੈਗੇ ਸਾਰੇ, ਬਹੁਤ ਅੱਛੇ ਸੀਗੇ।
ਸੋ ਰਾਜ ਕੁੰਦਰਾ ਨੇ ਪਹਿਲੀ ਵਾਰ ਫਿਲਮ ਦੇ ਵਿੱਚ ਕੰਮ ਕੀਤਾ ਹੈ ਨਾ, ਕਿਹੜੀ ਅਜਿਹੀ ਖਾਸ ਤੁਹਾਨੂੰ ਉਹਨਾਂ ਦੀ ਅ, ਅ, ਗੱਲ ਵਧੀਆ ਲੱਗੀ ਹੈ ਫਿਲਮ ਦੇ ਵਿੱਚ?
ਜੀ। ਅ, ਪਹਿਲੀ ਗੱਲ ਮੈਨੂੰ ਬਾਈ ਹੁਣਾਂ ਦੀ ਆਵਾਜ਼ ਬਹੁਤ ਅੱਛੀ ਲੱਗੀ, ਐਕਟਰਜੈਨਿਕ ਆਵਾਜ਼ ਸੀ ਅ, ਬਾਈ ਹੁਣਾਂ ਦੀ।
ਲੱਗਦਾ ਸੀ ਕਿ ਪਹਿਲੀ ਵਾਰ ਹੈ?
ਨਹੀਂ, ਇੱਕ ਪਰਸੈਂਟ ਵੀ ਨਹੀਂ। ਤੇ ਉਸ ਤੋਂ ਬਾਅਦ ਅਹ, ਕਹਿ ਦਈਏ ਆਪਾਂ ਜੇ ਐਕਟਿੰਗ ਦੇ ਪੱਖੋਂ ਕਹਿ ਦਈਏ ਤੇ ਜਿਹੜੀ ਜਿਹੜੀ ਚੀਜ਼ਾਂ ਉਹਨਾਂ ਦੇ ਕਰੈਕਟਰ ਨੂੰ ਚਾਹੀਦੀਆਂ ਸੀ, ਜਿਹੜੇ ਇਮੋਸ਼ਨਸ ਉਹਨਾਂ ਦੇ ਕਰੈਕਟਰ ਨੂੰ ਚਾਹੀਦੇ, ਉਹ ਬਖੂਬੀ ਉਹਨਾਂ ਨੇ ਅਹ, ਦਿੱਤੇ ਨੇ ਉਸ ਕਰੈਕਟਰ ਨੂੰ ਤੇ ਇਸੇ ਕਰਕੇ ਕਰੈਕਟਰ ਬਹੁਤ ਸੋਹਣਾ ਨਿਕਲ ਕੇ ਆਇਆ। ਬਹੁਤ ਸੋਹਣੀ ਰਹੀ mehar film.
ਤੁਸੀਂ ਵੀ mehar ਦੇਖ ਕੇ ਆਏ?
ਅ, ਫਿਲਮ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਦੇਖਣੀ ਚਾਹੀਦੀ ਹੈ। ਰਾਜ ਕੁੰਦਰਾ ਜੀ ਦੀ ਫਸਟ ਡੈਬੂ ਪੰਜਾਬੀ ਮੂਵੀ ਆ, ਬਹੁਤ ਸੋਹਣਾ ਕੰਮ ਕਰਿਆ ਉਹਨਾਂ ਨੇ।
ਸੋ ਆਰਟਿਸਟ ਬਹੁਤ ਸਾਰੇ ਵੀ ਇਸ ਫਿਲਮ ਦੇ ਵਿੱਚ ਅ, ਸੀਗੇ। ਜੇਕਰ ਆਪਾਂ ਗੀਤਾ ਦੀ ਗੱਲ ਕਰੀਏ, ਉਹਦੇ ਐਕਟ ਬਾਰੇ ਤੁਸੀਂ ਕੀ ਕਹੋਗੇ? ਐਜ਼ ਏ ਮਾਂ ਦੇ ਕਿਰਦਾਰ ਦੇ ਵਿੱਚ ਉਸਨੇ ਰੋਲ ਨਿਭਾਇਆ।
ਦੇਖੋ ਜੀ, ਅ, ਬਹੁਤ ਸੋਹਣਾ ਲੱਗਿਆ ਮੈਨੂੰ ਤਾਂ ਪਰਸਨਲੀ, ਹੈ ਨਾ, ਜੇ ਆਪਾਂ ਕਹੀਏ ਤੇ ਜਿੰਨਾ ਵੀ ਸੀਗਾ ਫਿਲਮ ਦੇ ਵਿੱਚ, ਇੱਕ ਮਾਂ ਦਾ ਕਰੈਕਟਰ ਉਹਨਾਂ ਨੇ ਕਿੱਦਾਂ ਨਿਭਾਇਆ ਹਨਾ, ਵਾਈਫ ਦਾ ਹਨਾ, ਜੋ ਵੀ ਸੀਗਾ, ਅੱਛਾ ਕੰਮ ਕਰਿਆ ਜੀ।
ਸੋ ਹੋਰ ਵੀ ਕਿਰਦਾਰਾਂ ਦੀ ਆਪਾਂ ਜੇਕਰ ਗੱਲ ਕਰੀਏ, ਸਾਰੇ ਕਿਰਦਾਰ ਹਮੇਸ਼ਾ ਫਿਲਮਾਂ ਦੇ ਵਿੱਚ ਤਾਂ ਆਉਂਦੇ ਹੀ ਰਹਿੰਦੇ ਨੇ। ਮੈਨੂੰ ਲੱਗਦਾ ਇਸ ਫਿਲਮ ਦੇ ਵਿੱਚ ਇੱਕ ਵੱਖਰਾ ਹੀ ਜ਼ੋਨਰ ਉਹ ਲੈ ਕੇ ਆਏ ਨੇ, ਹਨਾ? ਇੱਕ ਛੋਟੇ ਬੱਚੇ ਦੀ ਜੇਕਰ ਆਪਾਂ ਗੱਲ ਕਰੀਏ, ਏਕਮ ਦੀ ਗੱਲ ਕਰੀਏ, ਹਨਾ, ਬਹੁਤ ਹੀ ਵਧੀਆ ਕਿਰਦਾਰ। ਕੀ ਅ, ਕਿਹੜਾ ਖਾਸ ਅਜਿਹਾ ਸੀਨ ਸੀ ਜਿਹੜਾ ਤੁਹਾਡੇ ਮਨ ਨੂੰ ਭਾਇਆ?
ਫਿਲਮ ਦੇ ਵਿੱਚ ਜਦੋਂ ਆਪਾਂ ਇੰਟਰਵਲ ਤੋਂ ਬਾਅਦ ਜਿਹੜੇ ਮੈਨੂੰ ਸੀਨ ਜ਼ਿਆਦਾ ਮੇਰੇ ਦਿਲ ਨੂੰ ਲੱਗੇ ਹਨਾ, ਕਿ ਜਦੋਂ ਹਾਰ ਮੰਨ ਜਾਂਦਾ ਹਨਾ, ਵੀ ਕਿਸੇ ਪਾਸਿਓਂ ਲੱਗਦਾ ਨਹੀਂ ਵੀ ਨਹੀਂ ਹੁਣ ਨਹੀਂ ਕੁਝ ਹੋਣਾ, ਪਰ ਫਿਰ ਵੀ ਉਹ ਆਪਦੀ ਅਹ, ਲ- ਮਤਲਬ ਆਪਦੇ ਐਕਟ ਨੂੰ ਜਾਂ ਐਕਟਿੰਗ ਸਟਰਗਲ ਨੂੰ ਲਾ ਲਓ, ਇੱਕ ਮੌਕਾ ਦਿੰਦਾ ਕਿ ਨਹੀਂ, ਮੈਨੂੰ ਇੱਕ ਮੌਕਾ ਦੇਣਾ ਚਾਹੀਦਾ। ਉਹ ਆਪਣੇ ਰਿਸ਼ਤੇ ਨੂੰ ਵੀ ਇੱਕ ਮੌਕਾ ਦਿੰਦਾ। ਤੇ ਮੈਂ ਸਭ ਨੂੰ ਇਹ ਕਹਿਣਾ ਚਾਹੂੰਗੀ ਕਿ ਕਦੇ ਹਾਰ ਨਹੀਂ ਮੰਨਣੀ ਚਾਹੀਦੀ, ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ।
ਸੋ ਤੁਸੀਂ ਮੰਨਦੇ ਹੋ ਕਿ ਜਿਹੜਾ ਸਟਰਗਲਰ ਹੁੰਦਾ, ਉਹਨੂੰ ਹਮੇਸ਼ਾ ਤਾਨੇ ਮਿਹਣੇ ਪੈਂਦੇ ਹੀ ਰਹਿੰਦੇ ਆ?
ਹਾਂ, ਇਹ ਖਾਸ ਕਰ ਇਹ ਗੱਲ ਹੁੰਦੀ ਹੈ, ਮੇਰੇ ਨਾਲ ਵੀ ਹੁੰਦਾ ਕਦੇ ਕਦੇ। ਮੇਰੇ ਫਾਦਰ ਸਾਹਿਬ ਵੀ ਮੈਨੂੰ ਕਹਿੰਦੇ, ਯਾਰ ਪੁੱਤ, ਜੇ ਤੇਰਾ ਨਹੀਂ ਬਣ ਰਿਹਾ ਤੂੰ ਘਰ ਆ ਜਾ। ਮੈਂ ਕਹਿੰਦੀ ਨਹੀਂ, ਵੀ ਬਹੁਤ ਟਾਈਮ ਹੋ ਗਿਆ ਮੈਨੂੰ ਕੰਮ ਕਰਦੀ ਨੂੰ ਹਨਾ, ਤੇ ਮੈਂ ਹਾਰ ਨਹੀਂ ਮੰਨਣੀ। ਤੇ ਸੱਚੀ ਗੱਲ ਆ, ਮੈਂ ਹਾਰ ਕਦੇ ਨਹੀਂ ਮੰਨੀ ਹੈਗੀ। ਮੈਨੂੰ ਹੁੰਦਾ ਨਹੀਂ, ਇੱਥੇ ਨਹੀਂ ਤਾਂ ਅੱਗੇ ਸਹੀ, ਪਰ ਇੱਕ ਮੌਕਾ ਜ਼ਰੂਰ।
ਪੀਸ਼ੂ ਨੂੰ ਕਿਹੜੀ ਆਪਣੀ ਉਹ ਯਾਦ ਯਾਦ ਆਈ ਹੋਵੇ ਜਿਹੜੀ ਸਟਰਗਲ ਦੌਰਾਨ ਬਹੁਤ ਡਿਚ ਕੀਤਾ ਹੋਵੇ ਤੁਹਾਨੂੰ ਵੀ, ਔਰ ਪਰ ਤੁਸੀਂ ਫੇਰ ਵੀ ਟਲੇ ਨਾ ਹੋ?
ਆ ਜਿਵੇਂ ਆਪਣੇ ਰੂਪੀ ਮੈਡਮ ਕਹਿੰਦੇ ਸੀ, ਕਹਿੰਦੇ ਛੱਡ ਦੇ ਸ਼ੂਟਿੰਗਾਂ ਛੱਡਗਾ ਹਨਾ, ਕੁਛ ਨਹੀਂ ਪਿਆ ਤੇਰੇ ਐਕਟਿੰਗਾਂ ਦੇ ਵਿੱਚ, ਫਿਲਮਾਂ ਫਿਲਮਾਂ ਚ ਹਨਾ। ਤਾਂ ਮੈਨੂੰ ਕਿਤੇ ਨਾ ਕਿਤੇ ਉਹ ਲੱਗੇ ਕਿ ਮੈਨੂੰ ਵੀ ਸ਼ਾਇਦ ਇਹ ਤਾਨੇ ਮੇਰੇ ਘਰੋਂ ਮਿਲਦੇ ਆ। ਬਹੁਤ ਵਾਰ ਮਿਲਿਆ, ਪਹਿਲਾਂ ਮਿਲਦੇ ਸੀ ਬਹੁਤ ਜ਼ਿਆਦਾ, ਹੁਣ ਚਲੋ ਘਟ ਗਏ ਆ। ਤੇ ਬਹੁਤ ਮੇਰੇ ਘਰਦਿਆਂ ਨੇ ਕਹਿਣਾ ਵੀ ਕੀ ਪਿਆ ਫਿਲਮਾਂ ਫਿਲਮਾਂ ਚ ਹਨਾ, ਕੰਜਰਾਂ ਵਾਲਾ ਕੰਮ ਹਨਾ, ਮਤਲਬ ਹੁੰਦਾ ਹੀ ਹੈ ਨਾ। ਤਾਂ ਉਹ ਕਿਤੇ ਨਾ ਕਿਤੇ ਗੱਲਾਂ ਪਿੰਚ ਕੀਤੀਆਂ, ਮਤਲਬ ਇਮੋਸ਼ਨਲ ਹੋਈ ਮੈਂ ਵੀ, ਅੱਖਾਂ 'ਚ ਵੀ ਪਾਣੀ ਆਇਆ ਵੀ ਨਹੀਂ, ਇਹ ਚੀਜ਼ਾਂ ਸਾਡੇ ਨਾਲ ਵੀ ਹੁੰਦੀਆਂ ਆਰਟਿਸਟਾਂ ਨਾਲ ਹਨਾ। ਤਾਂ ਕਿਤੇ ਨਾ ਕਿਤੇ ਆਰਟਿਸਟਾਂ ਨਾਲ ਬਹੁਤ ਜੁੜੀ ਹੋਈ ਹੈ ਫਿਲਮ।
ਇੱਕ ਗੱਲ ਤੁਸੀਂ ਮੰਨਦੇ ਹੋ, ਤੁਸੀਂ ਇਹ ਗੱਲ ਕੀਤੀ ਹੈ ਕਿ ਕੰਜਰਾਂ ਵਾਲੀ ਚੀਜ਼, ਹੁਣ ਜਿਵੇਂ ਹੜ੍ਹ ਬਹੁਤ ਜ਼ਿਆਦਾ ਆ ਰਿਹਾ, ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਹੈ, ਮੈਨੂੰ ਲੱਗਦਾ ਜਿਨ੍ਹਾਂ ਨੂੰ ਇਹ ਵਰਡ ਜਿਨ੍ਹਾਂ ਲਈ ਯੂਜ਼ ਕੀਤਾ ਜਾਂਦਾ ਸੀ, ਮੈਨੂੰ ਲੱਗਦਾ ਅੱਜ ਉਹੀ ਕੰਮ ਆ ਰਹੇ ਨੇ।
ਹਾਂ, ਇਹ ਗੱਲ ਹੈਗੀ ਹੈਗੀ। ਮੈਂ ਅਹ, ਸਾਰੇ ਪੰਜਾਬ ਨੂੰ ਇਹ ਗੱਲ ਕਹਿਣਾ ਚਾਹੂੰਗੀ ਕਿ ਹੜ੍ਹਾਂ ਦੇ ਵਿੱਚ ਅਗਰ ਜੇ ਜਿਹੜੇ ਲੋਕ ਹਨਾ ਇਹ ਗੱਲ ਕਹਿੰਦੇ ਆ ਆਰਟਿਸਟਾਂ ਨੂੰ ਵੀ ਕੰਜਰ ਨਹੀਂ ਜੀ, ਐਂ ਕਰਦੇ ਆ, ਉਹੀ ਅੱਜ ਆਰਟਿਸਟ ਲੋਕਾਂ ਦਾ ਸਾਥ ਦੇ ਰਿਹਾ, ਹੜ੍ਹਾਂ 'ਚ ਖੜੇ ਆ, ਕਿਉਂਕਿ ਆਰਟਿਸਟ ਬਹੁਤ ਚੰਚਲ ਹੁੰਦਾ, ਤਾਂ ਉਹ ਦੁ- ਲੋਕਾਂ ਦੇ ਦੁੱਖ ਦਰਦ ਬਹੁਤ ਜ਼ਿਆਦਾ ਡੀਪਲੀ ਸਮਝਦਾ। ਤਾਂ ਅੱਜ ਜੇਕਰ ਗਵਰਨਮੈਂਟ ਨਾਲੋਂ ਜ਼ਿਆਦਾ ਆਰਟਿਸਟ ਨੇ, ਤੁਸੀਂ ਦੇਖ ਸਕਦੇ ਹੋ, ਆਰਟਿਸਟ ਹੀ ਅੱਗੇ ਆ ਕੇ ਲੋਕਾਂ ਦੀ ਮਦਦ ਕਰ ਰਹੇ ਆ। ਉਹ ਆਪਣਾ ਦੁੱਖ ਸਮਝ ਰਿਹਾ ਕਿ ਨਹੀਂ, ਇਹ ਸਾਡੇ ਨਾਲ ਹੀ ਹੋ ਰਿਹਾ। ਅੱਜ ਪੰਜਾਬ ਦੇ ਨਾਲ ਖੜਿਆ ਤਾਂ ਜਿਹੜੇ ਇੰਡਸਟਰੀ ਵਾਲੇ ਜਿੰਨੇ ਵੀ ਆਰਟਿਸਟ ਨੇ, ਉਹੀ ਖੜੇ ਨੇ।
ਸੋ ਜਾਂਦੇ ਜਾਂਦੇ mehar ਮੂਵੀ ਲਈ ਕੀ ਕਹਿਣਾ ਚਾਹੋਗੇ?
ਜਾਂਦੇ ਜਾਂਦੇ ਮੈਂ mehar ਮੂਵੀ ਲਈ ਇਹੀ ਕਹਿਣਾ ਚਾਹੂੰਗੀ ਕਿ ਅਹ, ਬਹੁਤ ਸੋਹਣਾ ਕੰਮ ਕਰਿਆ ਰਾਜ ਕੁੰਦਰਾ ਜੀ ਨੇ, ਫਸਟ ਫਿਲਮ ਹੈ, ਤਾਂ ਹੌਸਲਾ ਜ਼ਰੂਰ ਦੇਣਾ ਚਾਹੀਦਾ ਤੇ ਸਪੋਰਟ ਕਰਨਾ ਚਾਹੀਦਾ ਹਨਾ। ਜੇ ਕੋਈ ਫਿਲਮ ਕੋਈ ਵੱਖਰਾ ਕਨਸੈਪਟ ਆਉਂਦਾ ਤਾਂ ਸਾਰੇ ਜ਼ਰੂਰ ਦੇਖੋ, ਫਿਲਮ ਬਹੁਤ ਸੋਹਣੀ ਹੈ ਤੇ ਤੁਸੀਂ ਫੈਮਿਲੀ ਨਾਲ ਵੀ ਦੇਖ ਸਕਦੇ ਹੋ।